ਇਸ ਮੌਕੇ ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਦੇ ਮੁਖੀ ਅਤੇ ਸਮਾਜ ਸੇਵੀ ਅਵੀ ਰਾਜਪੂਤ ਸਿਟੀ ਹਾਲ ਕਪੂਰਥਲਾ ਵਿਖੇ ਦੂਜਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਵੱਲੋਂ ਲਗਾਏ ਜਾ ਰਹੇ ਵਿਸ਼ਾਲ ਖੂਨਦਾਨ ਕੈਂਪ ਦੀ ਸ਼ੁਰੂਆਤ ਸਮਾਜ ਸੇਵਿਕਾ ਨੇਹਾ ਰਾਜਪੂਤ ਨੇ ਪਸਲੀ ਕੱਟ ਕੇ ਕੀਤੀ। ਮਾਨਵਤਾ ਦੀ ਸੇਵਾ ਨੂੰ ਮੁੱਖ ਰੱਖਦਿਆਂ ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਕਪੂਰਥਲਾ ਦੇ ਸਮਾਜ ਸੇਵੀ, ਧਾਰਮਿਕ, ਰਾਜਨੀਤਿਕ ਅਤੇ ਸਮਾਜਿਕ ਪਾਰਟੀ ਦੇ ਆਗੂਆਂ ਨੇ ਸ਼ਮੂਲੀਅਤ ਕੀਤੀ, ਆਪਣਾ ਖੂਨਦਾਨ ਕਰਕੇ ਯੋਗਦਾਨ ਪਾਇਆ। ਦੂਜੇ ਵਿਸ਼ਾਲ ਖੂਨਦਾਨ ਕੈਂਪ ਵਿੱਚ ਲਗਭਗ 150 ਖੂਨ ਯੂਨਿਟ ਦਾਨ ਕਰਨ ਦੀ ਸੰਭਾਵਨਾ ਹੈ।
ਬਿੱਟੂ ਜੀ, ਕਿੱਦਾਂ ਦੇਖਦੇ ਜਿਹੜਾ ਕਿ ਅਵੀ ਰਾਜਪੂਤ ਵੱਲੋਂ ਜਿਹੜਾ ਕਿ ਬਲੱਡ ਕੈਂਪ ਦੇ ਜਿਹੜਾ ਕਿ ਦੂਜਾ ਕੈਂਪ ਲਗਾਇਆ ਜਾ ਰਿਹਾ, ਤਾਂ ਇੱਧਰ ਉਪਰਾਲੇ ਆਏ ਦਿਨ ਕੀਤੇ ਜਾਂਦੇ ਆ, ਤੇ ਕਿੱਦਾਂ ਦੇਖਦੇ ਨੇ ਇਹਦੇ ਉਪਰਾਲਿਆਂ ਨੂੰ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ ਔਰ ਸਮੁੱਚੀ ਏਕਤਾ ਪਾਰਟੀ ਨਾਲ ਮੈਂ ਸਮਝਦਾ ਕਿ ਅਵੀ ਰਾਜਪੂਤ ਜੀ ਉਹ ਸ਼ਹਿਰ ਦੀਆਂ ਰਾਜਨੀਤੀਆਂ, ਸਮਾਜਿਕ ਦੀਆਂ ਸਾਰੀਆਂ ਇੱਥੇ ਮੈਂ ਸਮਝਦਾ ਸਮੇਂ ਸਮੇਂ ਤੇ ਪਹੁੰਚਦੀਆਂ। ਅੱਜ ਜਿਹੜਾ ਵਾ ਖੂਨ ਦਾ ਕੈਂਪ ਜਿਹੜਾ ਦੂਸਰੀ ਵਾਰੀ ਲਗਾਇਆ ਗਿਆ ਇੱਥੇ, ਉਹ ਦੂਸਰੀ ਵਾਰੀ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਜੇ ਆਪਾਂ ਅਵੀ ਰਾਜਪੂਤ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਦੀ ਸਮੁੱਚੀ ਟੀਮ ਦੀ ਆਪਾਂ ਗੱਲ ਕਰਦੇ ਹਾਂ, ਚਲੋ ਖੂਨਦਾਨ ਕੈਂਪ ਤੇ ਲਾਂਦੇ ਲਾਂਦੇ ਹਰ ਸਾਲ, ਪਰ ਸਮੇਂ ਸਮੇਂ ਦੇ ਸ਼ਹਿਰ ਦੇ ਵਿੱਚ ਕਿਸੇ ਨੂੰ ਕੋਈ ਵੀ ਸਮੱਸਿਆ ਆਉਂਦੀ ਹੈ, ਚਾਹੇ ਸ਼ਹਿਰ ਦੇ ਵਿੱਚ ਸੀਵਰੇਜ ਦੀ ਆਪਾਂ ਗੱਲ ਕਰਦੇ ਹਾਂ, ਚਾਹੇ ਆਪਾਂ ਹੋਸਪਿਟਲ ਦੀ ਗੱਲ ਕਰਦੇ ਹਾਂ। ਦੇਖੋ, ਇਹ ਸਰਕਾਰਾਂ ਦੇ ਕੰਮ ਕਰਨ ਵਾਲੇ ਹੁੰਦੇ ਆ ਵੀ ਜਿਹੜੇ ਮੰਨ ਲਓ ਆ ਸੜਕਾਂ ਦੇ ਕੰਮ, ਸੀਵਰੇਜ ਦੇ ਕੰਮ ਜਾਂ ਹੋਸਪਿਟਲਾਂ ਦੇ ਕੰਮ। ਦੇਖੋ, ਅਵੀ ਰਾਜਪੂਤ ਜਿਹੜਾ ਆਪਣੀ ਸਮੁੱਚੀ ਟੀਮ ਨੂੰ ਲੈ ਕੇ ਲਗਾਤਾਰ 5 ਸਾਲ ਮੈਂ ਸਮਝਦਾ ਲੋਕਾਂ ਵਿੱਚ ਵਿਚਰਦਾ। ਮੈਂ ਸਮਝਦਾ ਅੱਜ ਜਿਹੜੇ ਆ ਜਿਨ੍ਹਾਂ ਦੀ ਸਮੱਸਿਆ ਮੁਹੱਲਿਆਂ ਵਿੱਚ ਹੁੰਦੀਆਂ, ਉਹ ਵੀ ਅਵੀ ਰਾਜਪੂਤ ਨੂੰ ਯਾਦ ਕਰਕੇ ਮੈਂ ਸਮਝਦਾ ਚਾਹੇ ਉਹ ਪ੍ਰੈਸ ਰਾਹੀਂ, ਚਾਹੇ ਜਿਸ ਤਰ੍ਹਾਂ ਵੀ ਆਪਾਂ ਗੱਲ ਕਰਦੇ ਆ, ਕਿਉਂਕਿ ਜਿੰਨਾ ਚਿਰ ਕੋਈ ਟੀਮ ਉਪਰਾਲਾ ਨਹੀਂ ਕਰੂਗੀ, ਓਨਾ ਚਿਰ ਮੈਂ ਸਮਝਦਾ ਕਿਸੇ ਦਾ ਕੋਈ ਹੱਲ ਨਹੀਂ ਹੁੰਦਾ। ਪਰ ਮੈਂ ਆਪਣੇ ਵੱਲੋਂ, ਆਪਣੀ ਏਕਤਾ ਪਾਰਟੀ ਵੱਲੋਂ ਅਵੀ ਰਾਜਪੂਤ ਨੂੰ, ਇਹਨਾਂ ਦੀ ਸਮੁੱਚੀ ਟੀਮ ਨੂੰ ਮੈਂ ਸਮਝਦਾ ਜੇ ਅਸੀਂ ਲੱਖ ਲੱਖ ਕਹੀਏ ਤਾਂ ਵੀ ਇਹ ਥੋੜ੍ਹੀ ਹੈਗੀ ਹੈ। ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ। ਔਰ ਸਾਥੀ ਸਾਡੇ ਕੌਂਸਲਰ ਮਨੋਜ ਜੀ, ਉਹ ਦਿਲਬਾਗ ਜੀ, ਸਮੁੱਚੇ ਸਾਰੇ ਸ਼ਹਿਰ ਦੀ ਟੀਮ ਮੈਂ ਸਮਝਦਾ ਅਵੀ ਰਾਜਪੂਤ ਨੂੰ ਆਸ਼ੀਰਵਾਦ ਦੇਣ ਆਉਂਦੇ ਆ। ਅਸੀਂ ਵੀ ਮਾਲਕ ਕਿਰਪਾ ਕਰਦੇ ਹਾਂ ਵੀ ਇਹ ਸਾਥੀ ਨੂੰ ਜਿਹੜਾ ਵਾ ਰਾਤ ਦੁਗਣੀ ਦਿਨ ਚੁਗਣੀ ਤਰੱਕੀ ਦੇਵੇ ਔਰ ਸਮਾਜ ਦੇ ਕੰਮ ਜਿਹੜੇ ਆ ਵੀ ਮੈਂ ਸਮਝਦਾ ਇੱਦਾਂ ਹੀ ਲੋਕਾਂ ਦੇ ਹੁੰਦੇ ਰਹਿਣ। ਗਰੀਬ ਨੂੰ ਜਿਹੜਾ ਵਾ ਉਹ ਇੱਦਾਂ ਹੀ ਜਿਹੜੀ ਮੈਂ ਸਮਝਦਾ ਸਹੂਲਤ ਮਿਲਦੀ ਰਹੇ, ਕਿਉਂਕਿ ਗਰੀਬ ਵਾਸਤੇ ਕੋਈ ਮਸੀਹਾ ਬਣ ਕੇ ਜਾਵੇ ਵੀ ਮੈਂ ਸਮਝਦਾ ਉਹ ਤੋਂ ਵੱਡਾ ਉਪਰਾਲਾ ਕੋਈ ਨਹੀਂ ਹੈਗਾ। ਮੈਂ ਫੇਰ ਆਪਣੇ ਵੱਲੋਂ ਔਰ ਆਪਣੀ ਸਮੁੱਚੀ ਟੀਮ ਵੱਲੋਂ ਔਰ ਸਾਰੀ ਸਮੁੱਚੇ ਸ਼ਹਿਰ ਵੱਲੋਂ ਮੈਂ ਅਵੀ ਰਾਜਪੂਤ ਨੂੰ ਲੱਖ ਲੱਖ ਕਰਕੇ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮਾਤਾ ਜੀ, ਕਿੱਦਾਂ ਦੇਖਦੇ ਜਿਹੜਾ ਕਿ ਇੱਧਰ ਸੰਸਥਾ ਵੱਲੋਂ ਜਿਹੜਾ ਕਿ ਅਵੀ ਰਾਜਪੂਤ ਜੀ ਵੱਲੋਂ ਜਿਹੜਾ ਕਿ ਖੂਨਦਾਨ ਦਾ ਕੈਂਪ ਲਗਵਾਏ ਜਾਂਦੇ ਹਰ ਸਾਲ, ਇਹ ਦੂਸਰਾ ਕੈਂਪ ਹੋਇਆ, ਕਿੱਦਾਂ ਦੇਖਦੇ ਰਹੇ ਇਹਦੇ ਕੰਮ ਨੂੰ?
ਇਹ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਇਹ ਜਿਹੜੇ ਖੂਨਦਾਨ ਕੈਂਪ ਹੁੰਦਾ ਜੀ, ਇਹ ਮਾਨਵਤਾ ਦੀ ਸੇਵਾ ਵਾਸਤੇ ਹੁੰਦਾ ਹੈ। ਜਿੰਨੀ ਦੇਰ ਮਾਨਵ ਇਹ ਸੇਵਾ ਨਹੀਂ ਕਰਦਾ, ਉਨੀ ਦੇਰ ਤੱਕ ਆਪਾਂ ਮਰੀਜ਼ ਦੀ ਸੇਵਾ ਨਹੀਂ ਕਰ ਸਕਦੇ। ਅਵੀ ਰਾਜਪੂਤ ਜੀ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਔਰ ਅੱਗੇ ਵੀ ਸਾਡਾ ਆਸ਼ੀਰਵਾਦ ਔਰ ਸਾਡਾ ਸਹਿਯੋਗ ਇਹਨਾਂ ਨੂੰ ਰਹੇਗਾ ਕਿ ਇਦਾਂ ਦੇ ਉਪਰਾਲੇ ਕਰਦੇ ਰਹਿਣ। ਔਰ ਇਹ ਮਾਨਵਤਾ ਦੀ ਸੇਵਾ ਹੈ, ਮਨੁੱਖਤਾ ਦੀ ਸੇਵਾ ਹੈ, ਉਹਨਾਂ ਦੀ ਸੇਵਾ ਦੇ ਵਿੱਚ ਹਰਦਮ ਹਾਜ਼ਰ ਰਹਿਣਾ ਚਾਹੀਦਾ। ਬਹੁਤ ਵਧੀਆ ਤਰੀਕਾ ਹੈ ਖੂਨਦਾਨ ਕੈਂਪ ਦਾ ਔਰ ਅਵੀ ਰਾਜਪੂਤ ਜੀ ਨੂੰ ਆਸ਼ੀਰਵਾਦ ਹੈ ਸਾਡੇ।
ਸਰ, ਇੱਕ ਤੁਸੀਂ ਪੱਤਰਕਾਰ ਵੀ ਹੋ, ਜਿਵੇਂ ਕਿ ਅਵੀ ਰਾਜਪੂਤ ਵੱਲੋਂ ਜਿੱਦਾਂ ਕਿ ਇੱਧਰ ਜਿਹੜਾ ਕਿ ਬਲੱਡ ਕੈਂਪ ਲਗਾਏ ਜਾਂਦੇ, ਤਾਂ ਕਿੱਦਾਂ ਦੇਖਦੇ ਇੱਧਰ?
ਦੇਖੋ ਜੀ, ਖੂਨਦਾਨ ਕੈਂਪ ਲੱਗਣੇ ਬਹੁਤ ਜ਼ਰੂਰੀ ਆ। ਮਨੁੱਖ ਦੇ ਅੰਦਰ ਬਣਨ ਵਾਲੀ ਚੀਜ਼ ਆ ਇਹ, ਬਾਹਰੋਂ ਕਿਤੋਂ ਖਰੀਦ ਕੇ ਆਪਾਂ ਪੂਰੀ ਨਹੀਂ ਕਰ ਸਕਦੇ। ਜਦੋਂ ਕਿਸੇ ਨੂੰ ਲੋੜ ਆ, ਉਹਨੂੰ ਮਨੁੱਖ ਦੇ ਵੱਲੋਂ ਦਾਨ ਕੀਤਾ ਖੂਨ ਹੀ ਚੜ੍ਹਦਾ ਵਾ ਤੇ ਉਹਦੇ ਨਾਲ ਜ਼ਿੰਦਗੀਆਂ ਆਪਾਂ ਕਈ ਵਡਮੁੱਲੀਆਂ ਬਚਾ ਸਕਦੇ ਹਾਂ। ਮੈਂ ਕੋਈ ਪਹਿਲੀ ਵਾਰੀ ਨਹੀਂ ਕਰ ਰਿਹਾ ਇਹ, ਕਾਫੀ ਵਾਰੀ ਖੂਨਦਾਨ ਅੱਗੇ ਵੀ ਕਰ ਚੁੱਕੇ ਹਾਂ ਤੇ ਜਿੱਥੇ ਲੋੜ ਪੈਂਦੀ ਆ, ਅਸੀਂ ਜਿੱਥੇ ਖੂਨਦਾਨ ਕੈਂਪ ਵੀ ਲਗਾਉਂਦੇ ਹਾਂ, ਅਸੀਂ ਰੋਟਰੀ ਕਲੱਬ ਅਲੀਟ ਵੱਲੋਂ ਵੀ ਕੈਂਪ ਲਗਾਉਂਦੇ ਹਾਂ, ਸ਼ਹੀਦ ਬਾਬਾ ਦੀਪ ਸਿੰਘ ਗੱਤਕਾ ਅਖਾੜਾ ਵੱਲੋਂ ਵੀ ਕੈਂਪ ਲਗਵਾਉਂਦੇ ਹਾਂ ਤੇ ਜਿੱਥੇ ਵੀ ਲੋੜ ਪੈਂਦੀ ਆ ਖੂਨਦਾਨੀਆਂ ਦੀ, ਉੱਥੇ ਅਸੀਂ ਉਹਨਾਂ ਨੂੰ ਭੇਜਦੇ ਵੀ ਹਾਂ। ਅਵੀ ਰਾਜਪੂਤ ਉਹਨਾਂ ਨੇ ਜੋ ਇਹ ਉਪਰਾਲਾ ਇਹ ਦੂਸਰੀ ਵਾਰੀ ਕਰ ਰਹੇ ਆ, ਦੂਸਰੇ ਸਾਲ ਦਾ ਇਹਨਾਂ ਦਾ ਇਹ ਕੈਂਪ ਆ, ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਵਾ। ਮੈਂ ਨੌਜਵਾਨਾਂ ਨੂੰ ਅਪੀਲ ਕਰੂੰਗਾ ਵੀ ਜਿਹੜੇ ਤੰਦਰੁਸਤ ਆ, 18 ਸਾਲ ਤੋਂ 65 ਸਾਲ ਤੱਕ ਉਮਰ ਆ ਜਿਨ੍ਹਾਂ ਦੀ, ਉਹਨਾਂ ਨੂੰ ਜ਼ਰੂਰ ਖੂਨਦਾਨ ਕਰਨ ਲਈ ਅੱਗੇ ਆਉਣਾ ਚਾਹੀਦਾ ਵਾ। ਵੱਧ ਤੋਂ ਵੱਧ ਕੈਂਪ ਵੀ ਲੱਗਣੇ ਚਾਹੀਦੇ ਆ ਤਾਂ ਜੋ ਜਿਹੜਾ ਹੈਗਾ ਵੀ ਲੋੜਵੰਦ ਮਰੀਜ਼ਾਂ ਨੂੰ, ਕਈ ਬੱਚੇ ਆ ਥੈਲੇਸੀਮੀਆ ਵਾਲੇ, ਕੋਈ ਕੈਂਸਰ ਪੇਸ਼ੈਂਟਸ ਆ, ਕਈ ਗਰਭਵਤੀ ਔਰਤਾਂ ਨੂੰ ਖੂਨ ਦੀ ਲੋੜ ਹੁੰਦੀ ਆ ਤੇ ਉਹਨਾਂ ਦੀ ਜਿਹੜੀ ਇਹ ਲੋੜ ਆ ਤਾਂ ਹੀ ਪੂਰੀ ਹੋ ਸਕਦੀ ਆ ਜਦੋਂ ਤੁਸੀਂ ਖੂਨਦਾਨ ਕਰੋਗੇ। ਇਸ ਕਰਕੇ ਖੂਨਦਾਨ ਕਰਨਾ ਚਾਹੀਦਾ, ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਸਵੈਇੱਛਤ ਖੂਨਦਾਨ ਕਰਨ।
ਅਵੀ ਜੀ, ਜਿਹੜਾ ਕਿ ਅੱਜ ਤੁਹਾਡੀ ਸੰਸਥਾ ਵੱਲੋਂ ਜਿਹੜਾ ਕਿ ਦੂਜਾ ਬਲੱਡ ਕੈਂਪ ਲਗਾਇਆ ਜਾ ਰਿਹਾ ਵਾ, ਤਾਂ ਕੀ ਸੁਨੇਹਾ ਦੇਣਾ ਚਾਹੋਗੇ? ਤਾਂ ਅੱਜ ਕੈਂਪ ਦੇ ਵਿੱਚ ਕਿੰਨੇ ਕੁ ਕਹਿ ਲਓ ਕਿ ਲੋਕਾਂ ਨੇ ਖੂਨਦਾਨ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਅੱਜ ਦਾ ਜਿਹੜਾ ਆਪਾਂ ਉਪਰਾਲਾ ਮੇਰੀ ਤੇ ਮੇਰੀ ਟੀਮ ਵੱਲੋਂ ਕੀਤਾ ਗਿਆ ਵਾ, ਮੈਂ ਹਮੇਸ਼ਾ ਕਹਿੰਦਾ ਵਾ ਕਿ ਮੈਂ ਹਲਕੇ ਦੇ ਵਿੱਚ ਸਮਾਜਿਕ ਤੌਰ ਤੇ, ਸਿਆਸੀ ਤੌਰ ਤੇ ਹਮੇਸ਼ਾ ਹਾਜ਼ਰ ਰਹਿੰਦਾ ਵਾਂ। ਜੇ ਸਿਆਸੀ ਸਰਗਰਮੀਆਂ ਮੇਰੀਆਂ ਹਲਕੇ 'ਚ ਆ ਤਾਂ ਮੈਂ ਚੱਲਦੀਆਂ ਰਹਿੰਦੀਆਂ ਵਾਂ, ਪਰ ਮੇਰਾ ਹਮੇਸ਼ਾ ਮਨ ਦਾ ਸ਼ੌਂਕ ਹੁੰਦਾ ਵਾ ਕਿ ਇਹੋ ਜਿਹੀਆਂ ਐਕਟੀਵਿਟੀਆਂ ਵੀ ਕਰੀਏ ਜਿਹ 'ਚ ਇੱਕ ਸਮਾਜ ਨੂੰ ਭਲਾਈ ਦਾ ਮੈਸੇਜ ਆਵੇ, ਸਮਾਜ 'ਚ ਇੱਕ ਦਾਨ ਦਾ ਮੈਸੇਜ ਆਵੇ। ਮੈਂ ਹਮੇਸ਼ਾ ਕਹਿੰਦਾ ਖੂਨਦਾਨ ਮਹਾਦਾਨ ਮੰਨਿਆ ਗਿਆ ਵਾ। ਸੋ ਅੱਜ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਸ਼ਹਿਰ ਦੀਆਂ ਵੱਖ-ਵੱਖ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਸਾਥ ਦੇ ਨਾਲ ਦੂਜਾ ਵਿਸ਼ਾਲ ਮਹਾਦਾਨ ਕੈਂਪ ਲਾਇਆ ਗਿਆ। ਮੈਂ ਵਿਸ਼ਾਲ ਇਸ ਲਈ ਕਹਿ ਰਿਹਾ ਕਿ ਹਮੇਸ਼ਾ ਮੈਨੂੰ ਮੇਰੇ ਹਲਕੇ 'ਚ ਇੰਨਾ ਪਿਆਰ ਮਿਲਦਾ। ਤੁਸੀਂ ਅੱਜ ਵੀ ਦੇਖ ਸਕਦੇ ਹੋ, ਤਕਰੀਬਨ 2-2.5 ਘੰਟੇ ਦਾ ਸਮਾਂ ਆਇਆ ਤੇ 40 ਦੇ ਕਰੀਬ ਜਿਹੜੇ ਆ ਬਲੱਡ ਡੋਨਰ ਬਲੱਡ ਡੋਨੇਟ ਜਾ ਕੇ ਕਰਕੇ ਗਏ ਆ ਤੇ 4:30 5 ਵਜੇ ਤੱਕ ਬਲੱਡ ਡੋਨੇਸ਼ਨ ਚੱਲਣੀ ਆ। ਸੋ ਮੈਨੂੰ ਬੜਾ ਪਿਆਰ ਮਿਲਦਾ ਹਮੇਸ਼ਾ ਹਲਕੇ ਦੇ ਲੋਕਾਂ ਵੱਲੋਂ, ਸਮਾਜ ਦੇ ਵੱਲੋਂ, ਸਿਆਸੀ ਰਾਜਨੀਤਿਕ ਜਿਹੜੀਆਂ ਪਾਰਟੀਆਂ ਵਾ, ਸਮਾਜਿਕ ਪਾਰਟੀਆਂ, ਉਹਨਾਂ ਵੱਲੋਂ। ਸੋ ਅੱਜ ਮੇਰੀ ਟੀਮ ਨੇ ਜਿੱਥੇ ਉਪਰਾਲਾ ਕੀਤਾ, ਮੇਰਾ ਸਾਥ ਦਿੱਤਾ, ਉੱਥੇ ਹੀ ਸਾਡੇ ਵਿੱਚ ਏਕਤਾ ਪਾਰਟੀ ਦੇ ਪ੍ਰਧਾਨ ਸ਼੍ਰੀ ਗੁਰਮੀਤ ਲਾਲ ਬਿੱਟੂ ਜੀ, ਯੂਥ ਦੇ ਏਕਤਾ ਪਾਰਟੀ ਦੇ ਪ੍ਰਧਾਨ ਅਰੁਣ ਸੱਭਰਵਾਲ ਜੀ, ਮੇਰੇ ਬਹੁਤ ਸਤਿਕਾਰਯੋਗ ਵੱਡੇ ਭਰਾ ਦੇ ਕੌਂਸਲਰ ਮਨੋਜ ਅਰੋੜਾ ਜੀ, ਰੋਟਰੀ ਕਲੱਬ ਦੇ ਜੋ ਪ੍ਰਧਾਨ ਨੇ ਇਲੀਟ ਦੇ ਰਾਹੁਲ ਆਨੰਦ ਜੀ, ਸਾਡੇ ਦਿਲਬਾਗ ਜੀ, ਵੱਖ-ਵੱਖ ਜਥੇਬੰਦੀਆਂ ਸੁਭਾਸ਼ ਮਕਰੰਦੀ ਜੀ ਆਏ ਸੀ, ਨਰੇਸ਼ ਪੰਡਤ ਜੀ ਆਏ ਸੀ, ਹੋਰ ਵੀ ਮੰਦਰ ਕਮੇਟੀਆਂ ਸਾਡੇ 'ਚ ਬਹੁਤ ਪਹੁੰਚੀਆਂ ਸੀ। ਚਿੰਤਪੁਰਨੀ ਮੰਦਰ ਤੋਂ ਮਾਤਾ ਵੀਣਾ ਦੇਵਾ ਜੀ ਆਏ ਸੀਗੇ, ਹੋਰ ਬੜੇ ਧਾਰਮਿਕ, ਰਾਜਨੀਤਿਕ, ਸਿਆਸੀ ਲੋਕ ਇੱਥੇ ਪਹੁੰਚੇ ਮੈਨੂੰ ਸਾਥ ਦੇਣ ਲਈ। ਮੈਂ ਹਮੇਸ਼ਾ ਹਲਕੇ ਦੇ ਲੋਕਾਂ ਰਿਣੀ ਹਾਂ। ਆਉਣ ਵਾਲੇ ਸਮੇਂ 'ਚ ਵੀ ਮੈਂ ਅੱਜ ਹੀ ਅਨਾਉਂਸ ਕਰਦਾ, 17 ਜੂਨ ਨੂੰ ਮੇਰੇ ਜਨਮ ਦਿਨ ਦੇ ਮੌਕੇ ਤੇ ਤੀਜਾ ਵਿਸ਼ਾਲ ਖੂਨਦਾਨ ਕੈਂਪ, ਨਾਲ ਦੀ ਨਾਲ ਇਹੋ ਜਿਹਾ ਇੱਕ ਆਪਾਂ ਕੰਮ ਕਰਾਂਗੇ ਜਿਹਦੇ ਵਿੱਚ ਕੋਈ ਆਪਾਂ ਜੇ ਮੰਨ ਲਓ ਅੱਖਾਂ ਦਾ ਕਿਸੇ ਦਾ ਚੈੱਕਅਪ ਹੋਇਆ, ਸਕਿਨ ਦਾ ਰੋਗ ਦਾ ਕਿਸੇ ਦਾ ਮਾਹਰ ਡਾਕਟਰ ਹੋਇਆ, ਉਹ ਵੀ ਜਿਹੜਾ 17 ਜੂਨ ਨੂੰ ਮੇਰੇ ਜਨਮ ਦਿਨ ਦੇ ਮੌਕੇ ਤੇ ਬੁਲਾਇਆ ਜਾਊਗਾ। ਸਾਰਿਆਂ ਦੇ ਸਾਥ ਦੇ ਨਾਲ। ਮੈਂ ਹਮੇਸ਼ਾ ਕਹਿੰਦਾ, ਕੱਲਾ ਅਵੀ ਰਾਜਪੂਤ ਕੁਛ ਨਹੀਂ ਆ, ਮੈਨੂੰ ਸ਼ਹਿਰ ਦੀਆਂ ਪਤਵੰਤੇ ਸੱਜਣ, ਵੱਡੇ ਮੇਰੇ ਸਮਾਜਿਕ ਰਾਜਨੀਤਿਕ ਲੋਕ ਸਾਥ ਦਿੰਦੇ, ਮੇਰੀ ਟੀਮ ਸਾਥ ਦਿੰਦੀ, ਤਾਂ ਅਵੀ ਰਾਜਪੂਤ ਆ। ਸਭ ਤੋਂ ਜ਼ਿਆਦਾ ਮੀਡੀਆ ਧੰਨਵਾਦ।
ਕਪੂਰਥਲਾ ਤੋਂ ਨਰੇਸ਼ ਖੋਸਲਾ ਤੇ ਸਾਜਨ ਖੋਸਲਾ ਦੀ ਰਿਪੋਰਟ।